ਇੱਥੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਨੇ, ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ ਸਾਡੇ ਧਰਮ ਨੂੰ ਬਚਾਉਣ ਲਈ, ਉਹਨਾਂ ਦੀ ਅਸਥੀਆਂ ਇੱਥੇ ਇਸ ਸਥਾਨ 'ਤੇ ਨੇ ਤੇ ਅਸੀਂ ਉਹੀ ਦਰਸ਼ਨ ਕਰਨ ਲਈ ਆਏ ਸੀ ਆਪਣੇ ਪੂਰੇ ਕਾਲਜ ਨਾਲ।
ਇਸ ਗੁਰਦੁਆਰੇ ਦੀ ਮਹੱਤਤਾ ਇਹ ਹੈ ਜੀ, ਬਾਬਾ ਜੋਰਾਵਰ ਤੇ ਬਾਬਾ ਫਤਿਹ ਸਿੰਘ ਜੋ ਟੋਡਰਮੱਲ 'ਚ ਕੁਰਬਾਨੀ ਹੋਈ, ਉੱਥੇ ਸਾਹਿਬਜ਼ਾਦੇ ਦੀ ਕੁਰਬਾਨੀ ਹੋਈ ਸੀ। ਫਿਰ ਟੋਡਰਮੱਲ ਇਸ ਜਗ੍ਹਾ ਤੇ ਵਿਭੂਤੀ ਲਿਆਏ ਸੀ। ਉਰੇ ਉਦੋਂ ਪਹਿਲਾਂ ਉਰੇ ਮਾਤਾ ਗੁਜਰ ਕੌਰ ਦੇ ਚਰਨ ਵੀ ਤੇ ਸਾਹਿਬਜ਼ਾਦਿਆਂ ਦੇ ਚਰਨ ਤੇ। ਅੱਜ ਵੀ ਬਹੁਤ ਦੁਨੀਆ ਉਰੇ ਦੂਰ ਦੂਰ ਤੋਂ, ਕੈਨੇਡਾ, ਅਮਰੀਕਾ ਤੋਂ ਬਹੁਤ ਸੰਗਤ ਆਉਂਦੀ ਹੈ। ਬਹੁਤ ਸ਼ਰਧਾ ਨਾਲ ਗੁਰਦੁਆਰਾ ਹੈ ਜੀ।
ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜਦੋਂ ਪਹਿਲੀ ਯਾਤਰਾ ਪਟਨਾ ਸਾਹਿਬ ਨੂੰ ਗਏ ਨੇ ਤਾਂ ਇੱਥੇ ਚਰਨ ਪਾਏ। ਇੱਥੇ ਇੱਕ ਨਿੰਮ ਦਾ ਦਰਖਤ ਹੁੰਦਾ ਸੀ, ਉਸ ਦੇ ਨਿੰਮ ਥੱਲੇ ਬੈਠੇ ਤਾਂ ਕਹਿੰਦੇ ਨੇ ਕਿ ਉਹ ਪਿੱਛੋਂ ਨਿੰਮ ਦੇ ਪੱਤੇ ਵੀ ਮਿੱਠੇ ਹੋ ਗਏ ਸੀ, ਉਹ ਸਮੇਂ ਦੇ ਨਾਲ ਸੁੱਕ ਗਿਆ। ਇਹ ਜਿਹੜੀ ਜ਼ਮੀਨ ਆ ਇਹ ਦੀਵਾਨ ਟੋਡਰਮੱਲ ਦੀ ਆ। ਟੋਡਰਮੱਲ ਆ ਸਾਹਮਣੇ ਪਿੰਡ ਕਾਕੜਾ ਏ, ਉੱਥੋਂ ਦੋ ਢਾਈ ਕਿਲੋਮੀਟਰ ਆ, ਉੱਥੇ ਦਾ ਰਹਿਣ ਵਾਲਾ ਸੀ। ਇੱਕ ਇੱਥੇ ਇਹ ਜਦੋਂ ਸਰੋਵਰ ਬਣਿਆ, ਤਕਰੀਬਨ ਇਹ ਸਰੋਵਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਬਣਿਆ, ਤਾਂ ਇੱਥੇ ਇਸ ਜਾਣੀ ਦੀ ਛੇ ਸੱਤ ਫੁੱਟ ਡੂੰਘਾ ਜਦੋਂ ਸਰੋਵਰ ਪੁੱਟਿਆ ਗਿਆ ਤਾਂ ਇਹਦੇ ਵਿੱਚ ਹੇਠਾਂ ਤੋਂ ਜਾਂ ਸਾਈਡਾਂ ਤੋਂ ਕਿਤੋਂ ਜਲ ਪ੍ਰਗਟ ਨਹੀਂ ਹੋਇਆ। ਜਿਹੜੀ ਦਰਬਾਰ ਸਾਹਿਬ ਵਾਲੀ ਬਾਹੀ ਆ, ਜਿੱਥੇ ਗੁਰੂ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਸ ਸਮੇਂ ਸੁਸ਼ੋਭਿਤ ਨੇ, ਉਹਦੇ ਸਾਹਮਣੇ ਜਲ ਕੇ ਇਹ ਜਲ ਆਪਣੇ ਆਪ ਮਤਲਬ ਪੰਜਾਹ ਲੀਟਰ ਦੇ ਕਰੀਬ ਰੋਜ਼ ਪ੍ਰਗਟ ਹੋ ਜਾਂਦਾ ਸੀ। ਤਾਂ ਇਹ ਜਲ ਤਕਰੀਬਨ ਵੀਹ ਦਿਨ ਦੇ ਪੰਦਰਾਂ ਵੀਹ ਦਿਨ ਚੱਲਦਾ ਰਿਹਾ। ਉਸ ਤੋਂ ਬਾਅਦ ਇਹ ਢਿੱਗਾਂ ਡਿੱਗ ਡਿੱਗ ਪਈਆਂ। ਮਹਾਨ ਸ਼ਹੀਦੀ ਸ਼ਰਧਾ ਯਾਦਗਾਰ ਨਗਰ ਕੀਰਤਨ ਦੇ ਨਾਲ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਤੋਂ ਇਹ ਚੌਦਾਂ ਪੋਹ ਨੂੰ ਤੇ ਐਤਕੀ ਉਨੱਤੀ ਦਸੰਬਰ ਨੂੰ ਉੱਥੋਂ ਚੱਲੇਗਾ ਤੇ ਇੱਥੇ ਆ ਕਰਕੇ ਸੰਪੂਰਨਤਾ ਹੁੰਦੀ ਹੈ ਨਗਰ ਕੀਰਤਨ ਦੀ, ਜਿਹਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਸ਼ਮੂਲੀਅਤ ਕਰਦੀਆਂ ਨੇ।
ਨਾਮ ਆ ਤੁਹਾਡਾ, ਇਸ ਸਮੇਂ ਤੁਸੀਂ ਕਿੱਥੇ ਦਰਸ਼ਨਾਂ ਲਈ ਆਏ ਹੋ, ਕੀ ਕਿਸ ਚੀਜ਼ ਦੇ ਦਰਸ਼ਨ ਕੀਤੇ ਨੇ?
ਮੇਰਾ ਨਾਮ ਦੀਕਸ਼ਾ ਰਾਣੀ ਹੈ, ਮੈਂ ਹਾਰਦੀ ਕਾਲਜ ਚੋਂ ਆਈ ਹਾਂ ਅਤੇ ਮੈਨੂੰ ਪਤਾ ਲੱਗਿਆ ਸੀ ਵੀ ਇੱਥੇ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਨੇ, ਜਿਨ੍ਹਾਂ ਨੇ ਸ਼ਹਾਦਤ ਦਿੱਤੀ ਹੈ ਸਾਡੇ ਧਰਮ ਨੂੰ ਬਚਾਉਣ ਲਈ, ਉਹਨਾਂ ਦੀ ਅਸਥੀਆਂ ਇੱਥੇ ਇਸ ਸਥਾਨ 'ਤੇ ਨੇ ਅਤੇ ਅਸੀਂ ਉਹੀ ਦਰਸ਼ਨ ਕਰਨ ਲਈ ਆਏ ਸੀ ਆਪਣੇ ਪੂਰੇ ਕਾਲਜ ਨਾਲ ਅਤੇ ਬੜਾ ਹੀ ਚੰਗਾ ਲੱਗਿਆ, ਬੜਾ ਹੀ ਸ਼ਾਂਤਮਈ ਮਾਹੌਲ ਸੀ। ਅਸੀਂ ਮਾਤਾ ਗੁਜਰ ਕੌਰ ਦੇ ਚਰਨਾਂ ਦੇ ਜਿਹੜੇ ਛਾਪ ਹੈ ਇੱਥੇ ਪਾਈ ਗਈ ਆ, ਉਹਨਾਂ ਦੇ ਵੀ ਦਰਸ਼ਨ ਕਰੇ ਨੇ ਅਤੇ ਬੜਾ ਹੀ ਚੰਗਾ ਲੱਗਦਾ, ਆਪਣਾ ਇਤਿਹਾਸ ਪਤਾ ਲੱਗਦਾ ਸਾਨੂੰ ਇੱਥੇ ਆ ਕੇ ਕਿ ਕਿੰਨਾ ਕੁਰਬਾਨੀਆਂ ਭਰਿਆ ਇਤਿਹਾਸ ਰਿਹਾ ਸਾਡਾ ਅਤੇ ਸਾਡੇ ਪੰਜਾਬ ਦਾ, ਅਤੇ ਬੜਾ ਹੀ ਮਾਣ ਮਹਿਸੂਸ ਹੁੰਦਾ।
ਬਾਪੂ ਜੀ, ਕੀ ਨਾਮ ਆ ਤੁਹਾਡਾ ਤੇ ਇਸ ਗੁਰਦੁਆਰੇ ਦੀ ਅ, ਅ, ਕੀ ਮਹੱਤਤਾ ਹੈਗੀ, ਕਿ- ਪੂਰੀ ਗੱਲ ਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਗੁਰਦੁਆਰੇ ਦੀ ਮਹੱਤਤਾ ਇਹ ਹੈ ਜੀ, ਬਾਬਾ ਜੋਰਾਵਰ ਤੇ ਬਾਬਾ ਫਤਿਹ ਸਿੰਘ ਜੋ ਟੋਡਰਮੱਲ 'ਚ ਕੁਰਬਾਨੀ ਹੋਈ, ਉੱਥੇ ਸਾਹਿਬਜ਼ਾਦੇ ਦੀ ਕੁਰਬਾਨੀ ਹੋਈ ਤੀ, ਫਿਰ ਟੋਡਰਮੱਲ ਇਸ ਜਗ੍ਹਾ ਤੇ ਵਿਭੂਤੀ ਲਿਆਈ ਤੀ ਜੀ। ਉਰੇ ਉਦੋਂ ਪਹਿਲਾਂ ਉਰੇ ਮਾਤਾ ਗੁਜਰ ਕੌਰ ਦੇ ਚਰਨ ਵੀ ਤੇ ਜੀ, ਸਾਹਿਬਜ਼ਾਦਿਆਂ ਦੇ ਚਰਨ ਤੇ ਜੀ। ਅੱਜ ਵੀ ਬਹੁਤ ਦੁਨੀਆ ਉਰੋਂ ਦੂਰ ਦੂਰ ਤੋਂ, ਕੈਨੇਡਾ, ਅਮਰੀਕਾ ਤੋਂ ਬਹੁਤ ਸੰਗਤ ਆਉਂਦੀ ਹੈ। ਬਹੁਤ ਸ਼ਰਧਾ ਦਾ ਗੁਰਦੁਆਰਾ ਹੈ ਜੀ ਇਹ, ਬਹੁਤ ਪ੍ਰੇਮ ਨਾਲ ਆਉਂਦੀ ਹੈ ਦੁਨੀਆ।
ਬੱਚੇ ਆਉਂਦੇ ਨੇ ਦਰਸ਼ਨ ਕਰਨ ਲਈ?
ਬੱਚੇ ਦਰਸ਼ਨ ਕਰਨ ਵਾਸਤੇ ਆਉਂਦੇ ਨੇ ਜੀ। ਸਰੋਵਰ ਦੀ ਵੀ ਬਹੁਤ ਵਧੀਆ ਮਹਾਨਤਾ ਜੀ, ਇਹਦੇ ਸਰੋਵਰ ਆਪੇ ਪ੍ਰਗਟ ਹੋਇਆ ਹੈ ਇਸ ਜਗ੍ਹਾ ਤੇ ਜੀ। ਅਸੀਂ ਨੇ ਦੇਖਿਆ ਜੀ, ਸਾਡਾ ਬਚਪਨ ਹੀ ਉਰੇ ਦਾ ਜੀ। ਬਾਬਾ ਜੀ, ਮਾਤਾ ਗੁਜਰ ਕੌਰ ਦੇ ਚਰਨਾਂ ਦੇ ਦਰਸ਼ਨ ਬਹੁਤ ਸੰਗਤ ਕਰਦਾ ਜੀ, ਬਹੁਤ ਅਖੰਡ ਪਾਠ ਲੜੀਆਂ ਚੱਲਦੀਆਂ ਰਹਿੰਦੀਆਂ ਨੇ ਬਾਬਾ ਜੀ।
ਪ੍ਰਧਾਨ ਜੀ, ਕੀ ਨਾਮ ਆ ਤੁਹਾਡਾ ਤੇ ਇਸ ਸਥਾਨ ਦੀ ਕੀ ਮਹੱਤਤਾ, ਪੂਰੀ ਜਾਣਕਾਰੀ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਦਿੱਤ ਸਿੰਘ, ਪ੍ਰਧਾਨ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ, ਪਿੰਡ ਆਲੋਅਰਖ, ਜ਼ਿਲ੍ਹਾ ਸੰਗਰੂਰ। ਇਹ ਜਿਹੜਾ ਆਪਾਂ ਸਥਾਨ 'ਤੇ ਖੜ੍ਹੇ ਹਾਂ, ਇਹ ਸਥਾਨ ਦਾ ਨਾਮ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਯਾਦਗਾਰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ। ਇੱਥੇ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜਦੋਂ ਪਹਿਲੀ ਯਾਤਰਾ ਪਟਨਾ ਸਾਹਿਬ ਨੂੰ ਗਏ ਨੇ ਤਾਂ ਇੱਥੇ ਚਰਨ ਪਾਏ। ਇੱਥੇ ਇੱਕ ਨਿੰਮ ਦਾ ਦਰਖਤ ਹੁੰਦਾ ਸੀ, ਉਸ ਦੇ ਨਿੰਮ ਥੱਲੇ ਬੈਠੇ ਤਾਂ ਕਹਿੰਦੇ ਨੇ ਕਿ ਉਹ ਪਿੱਛੋਂ ਨਿੰਮ ਦੇ ਪੱਤੇ ਵੀ ਮਿੱਠੇ ਹੋ ਗਏ ਸੀ, ਉਹ ਸਮੇਂ ਦੇ ਨਾਲ ਸੁੱਕ ਗਿਆ। ਇਹ ਜਿਹੜੀ ਜ਼ਮੀਨ ਆ, ਇਹ ਦੀਵਾਨ ਟੋਡਰਮੱਲ ਦੀ ਆ। ਟੋਡਰਮੱਲ ਆ ਸਾਹਮਣੇ ਪਿੰਡ ਕਾਕੜਾ ਏ, ਇੱਥੋਂ ਦੋ ਢਾਈ ਕਿਲੋਮੀਟਰ ਆ, ਉੱਥੇ ਦਾ ਰਹਿਣ ਵਾਲਾ ਸੀ। ਸੋ ਇਹ ਦੀਵਾਨ ਟੋਡਰਮੱਲ ਉਹੀ ਦੀਵਾਨ ਟੋਡਰਮੱਲ ਸੀ ਜਿਹੜਾ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦਾ ਮੋਹਰਾਂ ਖੜ੍ਹੀਆਂ ਕਰਕੇ ਸੰਸਕਾਰ ਕੀਤਾ। ਇੱਥੇ ਜਦੋਂ ਦੀਵਾਨ ਟੋਡਰਮੱਲ ਨੂੰ ਪਤਾ ਲੱਗਿਆ ਅਤੇ ਉਹਨਾਂ ਦੇ ਨਾਲ ਇੱਕ ਭਾਈ ਜੋਧ ਸਿੰਘ ਸੀ, ਜੋ ਕਿ ਆਲੋ ਅਰਖ ਦਾ ਸੀ, ਉਹ ਪਹਿਲਾਂ ਤੋਂ ਹੀ ਦੀਵਾਨ ਟੋਡਰਮੱਲ ਨਾਲ ਰਹਿੰਦਾ ਹੁੰਦਾ ਸੀ। ਉਹ ਜੋਧ ਸਿੰਘ ਨੇ ਜਾ ਕੇ ਟੋਡਰਮੱਲ ਨੂੰ ਦੱਸਿਆ ਕਿ ਇੱਥੇ ਤੁਹਾਡੇ ਜ਼ਮੀਨ ਦੇ ਵਿੱਚ ਕੋਈ ਮਹਾਂਪੁਰਸ਼ ਪਹੁੰਚੇ ਨੇ ਬਹੁਤ ਸਾਰੀਆਂ ਸੰਗਤਾਂ ਲੈ ਕਰਕੇ। ਤਾਂ ਦੀਵਾਨ ਟੋਡਰਮੱਲ ਪ੍ਰਸਾਦਾ ਪਾਣੀ ਲੈ ਕਰਕੇ ਸਤਿਗੁਰੂ ਦੇ ਚਰਨ ਕਮਲਾਂ ਪਾਸ ਹਾਜ਼ਰ ਹੋਇਆ। ਸਤਿਗੁਰੂ ਜੀ ਅਠਾਰਾਂ ਕੱਤਕ ਸਤਾਰਾਂ ਸੌ ਬਾਈ ਬਿਕਰਮੀ ਨੂੰ ਇੱਥੇ ਆਏ ਸੀ ਅਤੇ ਉੱਨੀ ਕੱਤਕ ਨੂੰ ਅੱਗੇ ਭਵਾਨੀਗੜ੍ਹ ਚਲੇ ਗਏ ਸੀ। ਸੋ ਸੇਵਾ ਕਰਦਾ ਦਿਨ ਰਾਤ ਬਹੁਤ ਟੋਡਰਮੱਲ ਨੇ ਸੇਵਾ ਕੀਤੀ। ਅਗਲੇ ਦਿਨ ਜਦੋਂ ਸਤਿਗੁਰੂ ਭਵਾਨੀਗੜ੍ਹ ਨੂੰ ਜਾਣ ਲੱਗੇ ਤਾਂ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀਓ, ਆਪ ਇਸ ਜਗ੍ਹਾ ਤੇ ਹੋਰ ਰਹੋ ਜਾਂ ਫਿਰ ਮੈਨੂੰ ਆਪ ਜੀ ਦੇ ਜਥੇ ਦੇ ਨਾਲ ਹੀ ਰੱਖੋ, ਕਿਰਪਾ ਕਰੋ ਮੈਨੂੰ ਤਾਂ ਕਿ ਮੇਰਾ ਜਨਮ ਸਫਲਾ ਹੋ ਜਾਵੇ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਚਨ ਕੀਤੇ ਕਿ ਟੋਡਰਮੱਲ, ਤੇਰੇ ਕੋਲੇ ਬਹੁਤ ਕੁਛ ਹੋਊਗਾ, ਸਭ ਕੁਛ ਰਿੱਧ ਸਿੱਧ ਤੈਨੂੰ ਬਖਸ਼ ਦਿੱਤੀਆਂ ਅਤੇ ਚਰਨ ਪਹੁਲ ਵੀ ਦਿੱਤੀ, ਟੋਡਰਮੱਲ ਨੂੰ ਆਪਣਾ ਸਿੱਖ ਬਣਾਇਆ। ਸ ਸਤਿਗੁਰੂ ਜੀ ਨੇ ਬਚਨ ਕੀਤਾ ਕਿ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਤੇਤੋਂ ਐਡੀ ਵੱਡੀ ਸਮਾਂ ਲੈਣ ਸੇਵਾ ਲੈਣੀ ਆ ਕਿ ਸਾਰਾ ਸੰਸਾਰ ਤੇਰੀ ਸੇਵਾ ਨੂੰ ਯਾਦ ਰੱਖਿਆ ਕਰੂਗਾ। ਸੋ ਉਹੀ ਬਚਨਾਂ ਅਨੁਸਾਰ ਟੋਡਰਮੱਲ ਨੇ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਵਿਖੇ ਮਾਤਾ ਗੁਜਰ ਕੌਰ ਜੀ ਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਮੋਹਰਾਂ ਖੜੀਆਂ ਕਰਕੇ ਸੰਸਕਾਰ ਕੀਤਾ ਸੀ। ਉਸ ਤੋਂ ਤੀਜੇ ਦਿਨ ਭਾਈ ਜੋਧ ਸਿੰਘ ਨੂੰ ਅੰਗੀਠੇ ਦੇ ਅਸਤ ਚੁੱਕ ਕਰਕੇ ਇਸ ਸਥਾਨ 'ਤੇ ਭੇਜਿਆ ਸੀ। ਇੱਥੇ ਇੱਕ ਪਹਿਲਾਂ ਸਾਧੂ ਰਹਿੰਦਾ ਹੁੰਦਾ ਸੀ ਅਤੇ ਉਹ ਉਹਨਾਂ ਨੇ ਦੋਨਾਂ ਨੇ ਰਲ ਮਿਲ ਕਰਕੇ ਦੋ ਡੂੰਘਾ ਟੋਆ ਪੱਟ ਕਰਕੇ ਇਹ ਅਸਤ ਇੱਥੇ ਦਬਾ ਦਿੱਤੇ। ਇਹ ਗੁਰੂ ਕੀਆਂ ਸਾਖੀਆਂ ਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਆਉਂਦਾ ਏ। ਅਤੇ ਉਹ ਉੱਪਰ ਥੜਾ ਬਣਾ ਦਿੱਤਾ। ਸੋ ਉਹ ਥੜਾ ਉੱਥੋਂ ਤੋਂ ਤੋਂ ਗੁਰਦੁਆਰਾ ਸਾਹਿਬ ਬਣ ਗਿਆ ਸਮੇਂ ਅਨੁਸਾਰ, ਅਤੇ ਉਹ ਨਿਮਤ ਸੀ, ਸਮੇਂ ਨਾਲ ਕੁਛ ਸੁੱਕ ਗਿਆ ਜਿਹੜਾ ਜਿਹਦੇ ਪੱਤੇ ਮਿੱਠੇ ਸੀ। ਅਤੇ ਉੱਨੀ ਸੌ ਇਕਾਨਵੇਂ ਦੇ ਵਿੱਚ ਜਦੋਂ ਇੱਥੇ ਸੇਵਾ ਲੱਗੀ ਆ, ਕਾਰ ਸੇਵਾ ਲੱਗੀ ਆ, ਜਿਹੜਾ ਇਹ ਆਪਾਂ ਸਥਾਨ ਬਣਿਆ ਦੇਖਦੇ ਹਾਂ, ਤਾਂ ਜਦੋਂ ਇਹ ਹੇਠਾਂ ਤੋਂ ਪੁੱਟਿਆ ਗਿਆ ਸਾਰਾ, ਕਿਉਂਕਿ ਡੂੰਘਿਆ ਭਰ ਕੇ ਹੇਠਾਂ ਸਰੀਆ ਭਰ ਕੇ ਲਿਆਉਣਾ ਸੀ, ਤਾਂ ਉਹਦੇ ਵਿੱਚੋਂ ਬਾਕਾਇਦਾ ਉਹ ਜਿਹੜੀ ਗਾਗਰ ਸੀ, ਛੋਟੀ ਗਾਗਰ ਸੀ, ਉਹ ਖਰੀ ਹੋਈ ਸੀ, ਜਿਹਦੇ 'ਚ ਅਸਤ ਆਏ ਸੀ ਢਾਈ ਤਿੰਨ ਕਿਲੋ ਵਜਨ ਦਾ ਅਸਤ ਅਤੇ ਰਾਖ ਉਹਦੇ ਵਿੱਚੋਂ ਨਿਕਲੀ। ਅਤੇ ਇੱਕ ਵੱਡੀ ਗਾਗਰ ਸੀ ਜਿਹੜੀ ਸਾਰਾ ਅੰਗੀਠਾ ਭਰ ਕਰਕੇ ਗੁਰਦੁਆਰਾ ਜੋਤੀ ਸਰੂਪ ਅਜੇ ਵੀ ਸ਼ੋਭਤ ਆ ਉੱਥੇ ਹੇਠਾਂ। ਸੋ ਇੱਥੇ ਵੀ ਅਸਤ ਇਸ ਟਾਈਮ ਵੀ। ਉਸ ਤੋਂ ਬਾਅਦ ਜਦੋਂ ਸੇਵਾ ਪੂਰੀ ਹੋਈ ਤਾਂ ਫਰਸ਼ ਲਾਉਣ ਲੱਗੇ ਤਾਂ ਕੰਚ ਦੇ ਵਰਤਮਾਨ ਦੇ ਵਿੱਚ ਉਹ ਜਿਹੜੇ ਅਸਤ ਸੀ ਇਸ ਜਗ੍ਹਾ 'ਤੇ ਦਬਾ ਦਿੱਤੇ। ਸੋ ਹੁਣ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਨੇ। ਇੱਕ ਜੋ ਪੈੜ ਦੇ ਵੀ ਦਰਸ਼ਨ ਕਰਨ ਨੂੰ ਮਿਲਦੇ ਨੇ, ਇਹ ਪੈੜ ਮਾਤਾ ਗੁਜਰ ਕੌਰ ਜੀ ਦੀ ਆ, ਜਿਹੜਾ ਬਾਬਾ ਰਾਮ ਸਿੰਘ ਜੀ ਇੱਥੇ ਤਕਰੀਬਨ ਉੱਨੀ ਸੌ ਸੱਠ ਈਸਵੀ ਦੇ ਵਿੱਚ ਇੱਥੇ ਸੇਵਾ ਕਰਿਆ ਕਰਦੇ ਸੀ। ਅਤੇ ਉਹ ਉਹਨਾਂ ਨੂੰ ਰਾਤ ਨੂੰ ਦਰਸ਼ਨ ਹੋਏ, ਮਾਤਾ ਗੁਜਰ ਕੌਰ ਜੀ ਜਿਸ ਤਰ੍ਹਾਂ ਤੁਰੇ ਆਉਂਦੇ ਨੇ ਅਤੇ ਨਾ ਇੱਕ ਇੱਕ ਉਂਗਲੀ ਦੇ ਨਾਲ, ਇੱਕ ਹੱਥ ਦੇ ਨਾਲ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਦੂਜੇ ਹੱਥ ਦੇ ਨਾਲ ਬਾਬਾ ਫਤਿਹ ਸਿੰਘ ਜੀ ਤੁਰੇ ਆ ਰਹੇ ਨੇ। ਤਾਂ ਜਦੋਂ ਦਿਨ ਚੜ੍ਹੇ ਦੇਖਿਆ ਤਾਂ ਉਹ ਬਾਕਾਇਦਾ ਪੈੜਾਂ ਸੀ। ਪਰ ਇਹ ਉੱਨੀ ਸੌ ਇਕਾਨਵੇਂ ਦੇ ਵਿੱਚ ਜਦੋਂ ਇੱਥੇ ਕਾਰ ਸੇਵਾ ਚੱਲੀ ਤਾਂ ਉਹ ਪੈੜਾਂ ਪੰਜ ਪੈੜਾਂ ਨਸ਼ਟ ਹੋ ਗਈਆਂ, ਟੁੱਟ ਗਈਆਂ ਮਤਲਬ, ਅਤੇ ਇੱਕ ਪੈੜ ਬਚ ਗਈ ਜਿਹੜੀ ਅੱਜ ਵੀ ਜਿਹਦੇ ਦਰਸ਼ਨ ਹੁੰਦੇ ਨੇ। ਸੋ ਸਤਿਗੁਰੂ ਦੀ ਬਹੁਤ ਵੱਡੀ ਕਿਰਪਾ ਏ। ਇੱਕ ਇੱਥੇ ਇਹ ਜਦੋਂ ਸਰੋਵਰ ਬਣਿਆ, ਤਕਰੀਬਨ ਇਹ ਸਰੋਵਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਬਣਿਆ, ਤਾਂ ਇੱਥੇ ਇਸ ਜਾਣੀ ਦੀ ਛੇ ਸੱਤ ਫੁੱਟ ਡੂੰਘਾ ਜਦੋਂ ਸਰੋਵਰ ਪੁੱਟਿਆ ਗਿਆ ਤਾਂ ਇਹਦੇ ਵਿੱਚ ਹੇਠਾਂ ਤੋਂ ਜਾਂ ਸਾਈਡਾਂ ਤੋਂ ਕਿਤੋਂ ਜਲ ਪ੍ਰਗਟ ਨਹੀਂ ਹੋਇਆ। ਜਿਹੜੀ ਦਰਬਾਰ ਸਾਹਿਬ ਵਾਲੀ ਬਾਹੀ ਆ, ਜਿੱਥੇ ਗੁਰੂ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇਸ ਸਮੇਂ ਸੁਸ਼ੋਭਿਤ ਨੇ, ਉਹਦੇ ਸਾਹਮਣੇ ਜਲ ਕੇ ਇਹ ਜਲ ਆਪਣੇ ਆਪ ਮਤਲਬ ਪੰਜਾਹ ਲੀਟਰ ਦੇ ਕਰੀਬ ਰੋਜ਼ ਪ੍ਰਗਟ ਹੋ ਜਾਂਦਾ ਸੀ। ਤਾਂ ਇਹ ਜਲ ਤਕਰੀਬਨ ਵੀਹ ਦਿਨ ਦੇ ਪੰਦਰਾਂ ਵੀਹ ਦਿਨ ਚੱਲਦਾ ਰਿਹਾ। ਉਸ ਤੋਂ ਬਾਅਦ ਇਹ ਢੇਗਾਂ ਡਿੱਗ ਡਿੱਗ ਪਈਆਂ ਅਤੇ ਉਹ ਜਲ ਜਾਣੀ ਦੀ ਢੇਗਾਂ ਦਾ ਪਾਣੀ ਸੁੱਕੀ ਗਿਆ ਅਤੇ ਫਿਰ ਇਸ ਸਮੇਂ ਇਹ ਪੱਕਾ ਸਰੋਵਰ ਮਤਲਬ ਬਣ ਕੇ ਤਿਆਰ ਆ। ਸੰਗਤਾਂ ਜਲ ਉਦੋਂ ਵੀ ਘਰਾਂ ਨੂੰ ਜਲ ਲੈ ਕੇ ਜਾਂਦੇ ਸੀ। ਸੋ ਉਹ ਮੂਵੀ ਵੀ ਜੇ ਆਪਾਂ ਗੁਰਦੁਆਰਾ ਮੰਜੀ ਸਾਹਿਬ ਟੀ ਵੀ 'ਤੇ, ਯੂਟਿਊਬ 'ਤੇ ਜਾਂ ਫੇਸਬੁੱਕ 'ਤੇ ਆਪਾਂ ਉਹਦੇ ਦਰਸ਼ਨ ਕਰ ਸਕਦੇ ਹਾਂ। ਉਹ ਉਹਦੇ ਉਹ ਬਣੀ ਹੋਈ ਆ ਬਾਕਾਇਦਾ, ਉਹਦੇ 'ਚ ਪਾਣੀ ਦਿਖਦਾ ਏ। ਸੋ ਹੁਣ ਜਿਹੜਾ ਨਗਰ ਕੀਰਤਨ ਤਕਰੀਬਨ ਇਹ ਦੋ ਹਜ਼ਾਰ ਚਾਰ ਤੋਂ ਸ਼ੁਰੂ ਹੋਇਆ ਏ, ਮਹਾਨ ਸ਼ਹੀਦੀ ਸ਼ਰਧਾ ਯਾਦਗਾਰ ਨਗਰ ਕੀਰਤਨ ਦੇ ਨਾਲ ਗੁਰਦੁਆਰਾ ਜੋਤੀ ਸਰੂਪ ਫਤਿਹਗੜ੍ਹ ਸਾਹਿਬ ਤੋਂ ਇਹ ਚੌਦਾਂ ਪੋਹ ਨੂੰ ਅਤੇ ਐਤਕੀ ਉਨੱਤੀ ਦਸੰਬਰ ਨੂੰ ਉੱਥੋਂ ਚੱਲੇਗਾ ਅਤੇ ਇੱਥੇ ਆ ਕਰਕੇ ਇਹ ਸੰਪੂਰਨਤਾ ਹੁੰਦੀ ਹੈ ਨਗਰ ਕੀਰਤਨ ਦੀ, ਜਿਹਦੇ ਵਿੱਚ ਬਹੁਤ ਸਾਰੀਆਂ ਸੰਗਤਾਂ ਸ਼ਮੂਲੀਅਤ ਕਰਦੀਆਂ ਨੇ। ਐਸ ਜੀ ਪੀ ਸੀ ਅਤੇ ਸੰਤ ਮਹਾਂਪੁਰਸ਼ ਵੱਡੇ ਵੱਡੇ ਪੰਥਕ ਨੁਮਾਇੰਦੇ ਹੁੰਦੇ ਨੇ। ਸਤਿਗੁਰੂ ਦੀ ਕਿਰਪਾ ਨਾਲ ਬਹੁਤ ਹੀ ਇਸ ਸਥਾਨ ਦਾ ਇਤਿਹਾਸ ਜਿਹੜਾ ਦੂਰ ਦੂਰ ਤੱਕ ਤਕਰੀਬਨ ਜਿਹੜਾ ਤੁਹਾਡੇ ਵਰਗੇ ਗੁਰਮੁਖਾਂ ਦੇ ਰਾਹੀਂ ਜਾ ਰਿਹਾ ਹੈ। ਸੋ ਆਪ ਸਾਰੀਆਂ ਸੰਗਤਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਸਤਿਗੁਰੂ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਕਿਸ ਜਗ੍ਹਾ 'ਤੇ ਤੁਸੀਂ ਦਰਸ਼ਨ ਕਰ ਲਏ ਆ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਹਰਸਿਮਰਨਪ੍ਰੀਤ ਕੌਰ ਹੈ ਅਤੇ ਮੈਂ ਹਰਦੀ ਕਾਲਜ ਭਵਾਨੀਗੜ੍ਹ ਤੋਂ ਆਈ ਹਾਂ ਅਤੇ ਇਸ ਗੁਰਦੁਆਰੇ ਦਾ ਨਾਮ ਮੰਜੀ ਸਾਹਿਬ ਆਲੂ ਅਰਖ ਅਤੇ ਇਸ ਪਵਿੱਤਰ ਸਥਾਨ ਦੀ ਜਿਹੜੀ ਮਹੱਤਤਾ ਹੈਗੀ, ਉਹ ਵੀ ਗੁਰਦੁਆਰੇ ਮਤਲਬ ਇਹ ਇਸ ਗੁਰਦੁਆਰੇ 'ਚ ਸਾਹਿਬਜ਼ਾਦਾ ਜਿਹੜੇ ਛੋਟੇ ਸਾਹਿਬਜ਼ਾਦੇ ਸੀਗੇ ਦੋ, ਉਹਨਾਂ ਦੀਆਂ ਅਸਥੀਆਂ ਨੇਗੀਆਂ ਅਤੇ ਮਾਤਾ ਗੁਜਰੀ ਕੌਰ ਜੀ ਦੀਆਂ।
ਹੂੰ।
ਅਤੇ ਛੋਟੇ ਸਾਹਿਬਜ਼ਾਦੇ ਜਿਹੜੇ ਹੈਗੇ ਨੇ ਉਹ ਸਾਹਿਬਜ਼ਾਦਾ ਜ ਜ਼ੋਰਾਵਰ ਸਿੰਘ ਜੀ ਅਤੇ ਜ਼ੋਰਾਵਰ ਸ ਸਾਹਿਬਜ਼ਾਦਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ ਦੀਆਂ ਪਵਿੱਤਰ ਜਿਹੜੇ ਉਹ ਨੇਗੇ ਛੋਹ ਆ ਉਹਨਾਂ ਦੀ ਪੈਰਾਂ ਦੀ, ਉਹ ਵੀ ਹੈਗੀ। ਅਤੇ ਮਤਲਬ ਇਹ ਗੁਰਦੁਆਰਾ ਮਤਲਬ ਬਹੁਤ ਪੰਜਾਬ ਦਾ ਮਤਲਬ ਵਧੀਆ ਗੁਰਦੁਆਰਾ ਲੱਗਿਆ ਮਤਲਬ ਆ ਕੇ ਇੱਥੇ।
ਅੱਛਾ, ਤੁ ਤੁਸੀਂ ਅ, ਪਹਿਲਾਂ ਕਦੇ ਅ, ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਮਾਤਾ ਗੁਜਰ ਕੌਰ ਜੀ ਨਾਲ ਜੁੜੇ ਨਿਸ਼ਾਨ ਤੁਸੀਂ ਦੇਖੇ ਨੇ ਕਦੇ ਪਹਿਲਾਂ ਪੈਰਾਂ ਨਿਸ਼ਾਨ 'ਤੇ?
ਨਹੀਂ, ਪਹਿਲਾਂ ਕਦੇ ਨਹੀਂ ਦੇਖਿਆ।
ਹੂੰ।
ਮਤਲਬ ਇੱਥੇ ਇਸ ਗੁਰਦੁਆਰੇ 'ਚ ਆ ਕੇ ਬਹੁਤ ਵਧੀਆ ਲੱਗਿਆ ਦੇਖ ਕੇ, ਮਤਲਬ ਉਹਨਾਂ ਦੀਆਂ ਮਤਲਬ ਬਹੁਤ ਵਧੀਆ ਗੁਰਦੁਆਰਾ ਲੱਗਿਆ, ਮਤਲਬ ਉਹਨਾਂ ਦੀਆਂ ਪੈਰਾਂ ਦੇ ਨਿਸ਼ਾਨ ਵੀ ਸੀਗੇ ਦੇਖੇ ਉਹਨਾਂ 'ਤੇ।
ਦਰਸ਼ਨ ਕਰੇ ਤੁਸੀਂ ਉਹਨਾਂ ਦੇ?
ਹਾਂਜੀ, ਮਤਲਬ ਵਧੀਆ ਲੱਗਿਆ, ਸਾਰਾ ਕੁਛ ਵਧੀਆ ਸੀਗਾ।
ਠੀਕ।